ਨਹੀਂ, ਉੱਥੇ ਬੀਬੀ ਦੱਸਾਂਗੇ ਯਾਰ, ਐਂ ਬੈਠੇ ਸੀ, ਅੱਗ ਸੇਕਦੇ ਸੀ।
ਲਓ ਜੀ, ਜਿੰਨੇ ਵੀਰ ਭਰਾ ਬੈਠੇ ਆ, ਸਾਰਿਆਂ ਦੇ ਪੁੱਤਾਂ ਦੀ ਲੋਹੜੀ ਮਨਾ ਰਹੇ ਆ ਅੱਜ।
ਲੋਹੜੀ।
ਵਾਹਿਗੁਰੂ ਪੁੱਤਾਂ ਨੂੰ ਸੁਮੱਤ ਦੇਵੇ, ਤੰਦਰੁਸਤੀ ਦੇਵੇ, ਨਸ਼ਿਆਂ ਪੱਤਿਆਂ ਤੋਂ ਬਚਾ ਕੇ ਰੱਖੇ।
ਪਰਮਾਤਮਾ ਜੋੜ ਕੇ ਰੱਖੇ।
ਤੇ ਪ੍ਰਮਾਤਮਾ ਇਸੇ ਤਰ੍ਹਾਂ ਪਿਆਰ ਬਣਾਈ ਰੱਖੇ। ਅੱਜ ਸਰਦਾਰ ਸਰਜੀਤ ਸਿੰਘ ਜੀ ਸਾਡੇ ਕੈਨੇਡਾ ਤੋਂ, ਮਾਮਾ ਜੀ ਉਹਨਾਂ ਦੇ ਘਰ ਬੈਠੇ ਸੀ। ਤਾਂ ਸਾਰੇ ਮਾਮਾ ਬਲਜੀਤ ਸਿੰਘ ਜੀ ਸਰਦਾਰਾਂ ਦੇ ਪਰਿਵਾਰ ਚੋਂ, ਸਰਦਾਰ ਸੁਖਦੇਵ ਸਿੰਘ, ਮਨਪ੍ਰੀਤ ਸਿੰਘ ਕੈਨੇਡੀਅਨ ਤੇ ਸਾਡਾ ਛੋਟਾ ਵੀਰ ਦਵਿੰਦਰ ਸਰਦਾਰਾਂ ਦੇ ਪਰਿਵਾਰ ਚੋਂ, ਤੇ ਬਾਈ ਮੈਂ ਤੁਹਾਡਾ ਆਪਣਾ ਜਗਸੀਰ। ਸੋ ਅੱਜ ਸਾਰੇ ਇਕੱਠੇ ਬੈਠੇ ਸੀਗੇ, ਕਹਿੰਦੇ ਵੀ ਆਪਾਂ ਜਿਹੜੀਆਂ ਯਾਦਾਂ ਤਾਜ਼ੀਆਂ ਕਰਨੀਆਂ, ਕਹਿੰਦੇ ਕੈਨੇਡਾ ਦੇ ਵਿੱਚ ਇਹ ਚੀਜ਼ਾਂ ਨੂੰ ਮਿਸ ਕਰਦੇ ਆ। ਤੇ ਸਾਰੇ ਬੈਠੇ ਸੀਗੇ, ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨੇ ਤੇ ਵਧੀਆ ਲੱਗਿਆ ਸਾਰਿਆਂ ਦਾ। ਇਸੇ ਤਰ੍ਹਾਂ ਪਿਆਰ ਹਨਾ ਬਣਿਆ ਰਵੇ ਤੇ ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ। ਸੋ ਹੋਰ ਦੋਸਤੋ, ਕਿਉਂਕਿ ਰਿਸ਼ਤਿਆਂ ਤੋਂ ਵੱਡੀ ਕੋਈ ਚੀਜ਼ ਨਹੀਂ। ਸੋ ਥੋੜ੍ਹੀ ਜਿਹੀ ਆਪਾਂ ਆਉਣੇ ਆ। ਹਾਂਜੀ ਮਾਮਾ ਜੀ, ਕਿੱਦਾਂ ਲੱਗਿਆ ਜੀ ਅੱਜ ਦਾ ਦਿਨ ਫਿਰ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ, ਧੀਆਂ ਪੁੱਤਾਂ ਨਾਲ ਬੈਠ ਕੇ ਬਹੁਤ ਸੋਹਣਾ, ਮਹਾਂਪੁਰਸ਼ਾਂ ਨੇ ਚੜ੍ਹਦੀ ਕਲਾ ਕੀਤੀ ਆ।
ਹਾਂ, ਸੰਤ ਬਾਬਾ ਪੂਰਨ ਦਾਸ ਜੀ, ਬੜੀ ਕਿਰਪਾ ਜੀ ਮਾਮਾ ਜੀ ਤੇ।
ਮਹਾਰਾਜ ਸੁੱਖ ਰੱਖੇ।
ਤੇ ਜਦੋਂ ਵੀ ਮਾਮਾ ਜੀ ਨੂੰ ਫੋਨ ਕਰਦੇ ਆ ਤੇ ਉਸੇ ਵਕਤ ਸੇਵਾ ਲਈ ਖੜ੍ਹੇ ਹੋ ਜਾਂਦੇ ਸਾਡੇ ਲਈ। ਸੋ ਸਾਡੇ ਸਰਦਾਰ ਬਲਜੀਤ ਸਿੰਘ ਜੀ ਸਰਦਾਰਾਂ ਦੇ ਪਰਿਵਾਰ ਚੋਂ ਤੇ ਕਮੇਟੀ ਮੈਂਬਰ ਚੁਣੇ ਗਏ ਜੀ ਗੁਰਦੁਆਰਾ ਜੰਡ ਸਾਹਿਬ ਤੋਂ, ਧੰਨਵਾਦ ਕਰਦੇ ਆ। ਤੇ ਮਨਪ੍ਰੀਤ ਸਿੰਘ ਛੋਟੇ ਭਰਾ ਨੇ, ਛੋਟਾ ਬਾਹਲਾ ਨਹੀਂ, ਬਸ ਮਤਲਬ ਐਵੇਂ ਮਹੀਨਾ ਕੁ ਖੰਡ ਛੋਟਾ। ਤੇ ਆਪਣਾ ਦਵਿੰਦਰ ਸੋਹਣਾ ਕੰਮ ਕਰ ਰਹੇ ਆ ਬੱਚੇ ਆਪਣੇ ਸਾਰੇ। ਤੇ ਬਾਈ ਵਧੀਆ ਲੱਗਿਆ ਜੀ, ਜਿੱਦਾਂ ਇਦਾਂ ਦਾ ਹਨਾ ਮਨ ਭਾਵੁਕ ਹੋ ਜਾਂਦਾ ਕਈ ਵਾਰੀ ਵੀ ਯਾਰ ਸਮੇਂ ਚਲੇ ਗਏ ਹਨਾ, ਕਿੰਨੇ ਲੋਕ ਵਿਛੜ ਗਏ ਯਾਰ ਦੁਨੀਆ ਤੋਂ, ਕੁਛ ਚਲੇ ਗਏ ਆ, ਕੁਛ ਸੱਜਣ ਮਿੱਤਰ ਬਾਹਰ ਚਲੇ ਗਏ ਆ। ਤੇ ਪਰ ਅਸੀਂ ਚਾਹੁੰਦੇ ਆ ਵੀ ਅਸੀਂ ਮੌਕਾ ਮਿਸ ਨਹੀਂ ਕਰਨਾ ਹੈਗਾ, ਜਦੋਂ ਵੀ ਸਾਨੂੰ ਕੋਈ ਥੋੜ੍ਹਾ ਬਹੁਤਾ ਮੌਕਾ ਮਿਲੇ ਤੇ ਆਪਾਂ ਜਿਹੜਾ ਸਮੇਂ ਨੂੰ ਮਿਸ ਨਹੀਂ ਕਰਨਾ ਹੈਗਾ, ਕਿਉਂਕਿ ਪੈਸਾ ਨਹੀਂ ਸਭ ਕੁਛ, ਪੈਸਾ ਕੁਛ ਵੀ ਨਹੀਂ, ਨਥਿੰਗ ਚੀਜ਼ਾਂ। ਤੇ ਜਿਹੜੀ ਇੱਦਾਂ ਯਾਦਾਂ ਜੁੜਨੀਆਂ ਇਕੱਠੇ ਬਹਿ ਕੇ ਹਨਾ। ਤੇ ਅੱਜ ਧੂਣੀ ਲਾਈ ਸੀਗੀ, ਧੂਣੀ ਲਾ ਕੇ ਮੂੰਗਫਲੀ ਲਿਆਂਦੀ, ਰਿਉੜੀਆਂ ਲਿਆਂਦੀਆਂ ਤੇ ਵਧੀਆ ਇੰਜੋਏ ਹੋਇਆ ਸਾਰਿਆਂ ਦਾ ਤੇ ਬਹੁਤ ਚੰਗਾ ਲੱਗਿਆ। ਸੋ ਦੋਸਤੋ, ਜ਼ਿੰਦਗੀ ਵਿੱਚ ਜਿਹੜੀਆਂ ਨਾ ਮਤਲਬ ਖੁਸ਼ੀਆਂ ਬਹੁਤ ਘੱਟ ਮਿਲਦੀਆਂ, ਵੱਡੀਆਂ ਖੁਸ਼ੀਆਂ ਬਹੁਤ ਘੱਟ ਮਿਲਦੀਆਂ। ਅਸੀਂ ਪਤਾ ਨਹੀਂ ਕਿਹੜੀਆਂ ਖੁਸ਼ੀਆਂ ਦੇ ਵਿੱਚ ਭੱਜੇ ਫਿਰਦੇ ਹਾਂ। ਵੱਡੀ ਖੁਸ਼ੀ ਉਦੇ ਹੁੰਦੀ ਆ ਜਿੱਦੇ ਤੁਹਾਡਾ ਜਨਮ ਹੁੰਦਾ, ਤੁਹਾਡੇ ਮਾਂ ਪਿਓ ਦੇ ਲਈ ਉਦੇ ਵੱਡੀ ਖੁਸ਼ੀ ਹੁੰਦੀ ਆ ਕਿ ਸਾਡੇ ਘਰ ਪੁੱਤ ਜੰਮਿਆ। ਦੂਜੀ ਖੁਸ਼ੀ ਹੋਊ ਤੁਹਾਡੇ ਵਿਆਹ ਦੀ, ਜਿਸ ਦਿਨ ਤੁਸੀਂ ਘੋੜੀ ਚੜ੍ਹਨਾ ਔਰ ਉਦੇ ਤੁਹਾਡਾ ਵਿਆਹ ਹੋਣਾ, ਸਭ ਤੋਂ ਵੱਡੀ ਖੁਸ਼ੀ ਤੁਹਾਡੀ ਜ਼ਿੰਦਗੀ 'ਚ ਉਦੇ ਹੋਣੀ ਆ। ਤੇ ਦੂਜੀ, ਉਸ ਤੋਂ ਬਾਅਦ ਤੀਜੀ ਖੁਸ਼ੀ ਤੁਹਾਡੇ ਘਰੇ ਜਿੱਦੇ ਧੀ ਨੇ ਜਨਮ ਲੈਣਾ ਜਾਂ ਪੁੱਤ ਨੇ ਜਨਮ ਲੈਣਾ।
ਦੋਨੇ ਰਿਸ਼ਤੇ, ਧੀ ਆ ਚਾਹੇ ਪੁੱਤ ਆ, ਤੇ ਵਾਹਿਗੁਰੂ ਧੀ ਸਭ ਨੂੰ ਦੇਵੇ, ਕਿਉਂਕਿ ਧੀਆਂ ਨਾਲ ਜਿਹੜੀਆਂ ਰਿਸ਼ਤੇਦਾਰੀਆਂ ਵੱਧਦੀਆਂ, ਉਹਨਾਂ ਦਾ ਕੋਈ ਮੁੱਲ ਨਹੀਂ। ਸੋ ਬਹੁਤ ਚੰਗਾ ਲੱਗਦਾ। ਸੋ ਇਹ ਦੋ ਤਿੰਨ ਖੁਸ਼ੀਆਂ ਜ਼ਿੰਦਗੀ 'ਚ ਵੱਡੀਆਂ ਹੁੰਦੀਆਂ ਦੋਸਤੋ, ਬਾਕੀ ਤਾਂ ਬਹੁਤ ਛੋਟੀਆਂ ਹੁੰਦੀਆਂ। ਆਪਾਂ ਪਤਾ ਨਹੀਂ ਕਿਹੜੀਆਂ ਖੁਸ਼ੀਆਂ ਨੂੰ ਉਡੀਕ ਰਹੇ ਹਾਂ, ਤੇ ਖੁਸ਼ੀਆਂ ਹੱਸਣ ਦੇ ਲਈ ਮੌਕੇ ਲੱਭਣੇ ਚਾਹੀਦੇ ਆ। ਸੋ ਅਸੀਂ ਤਾਂ ਜਿੰਨੇ ਕੁ ਮੇਰੇ ਦੋਸਤ ਆ, ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ, ਕੋਈ ਇੰਗਲੈਂਡ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੇਨਤੀ ਕਰੋ ਸਾਰੇ ਇਕੱਠੇ
ਸੋ ਆਪਾਂ ਅਰਦਾਸ ਕਰੀਏ ਸਾਰਿਆਂ ਦੀ ਘਰਾਂ ਦੇ ਵਿੱਚ 2025 ਜਿਹੜਾ ਸਾਲ ਚੜ੍ਹਿਆ, ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਦੁੱਖਾਂ ਚੋਂ ਬਾਹਰ ਕੱਢੇ। ਜਿਹੜੇ ਪਰਿਵਾਰਾਂ ਨੂੰ ਕੋਈ ਤਕਲੀਫ ਮਿਲੀ ਆ, ਦੁੱਖ ਮਿਲੇ ਆ, ਪ੍ਰਮਾਤਮਾ ਵੱਲੋਂ ਆਪਾਂ ਕਹੀਏ ਵੀ ਉਹਨਾਂ ਨੂੰ ਦੁੱਖਾਂ ਚੋਂ ਕੱਢ ਕੇ ਸੁੱਖਾਂ ਵੱਲ ਲੈ ਕੇ ਜਾਵੇ। ਸੋ ਅੱਜ ਪਤਾ ਨਹੀਂ ਵੈਸੇ ਹੀ ਅੱਜ ਮਨ ਜਿਹਾ ਭਾਵੁਕ ਹੋ ਗਿਆ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦਾ ਮਨ ਕੀਤਾ ਬਾਈ। ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਤੁਸੀਂ ਡੇਲੀ ਰਾਊਕੇ ਨਿਊਜ਼ ਨਾਲ ਜੁੜੇ ਆ। ਸੋ ਮੈਂ ਉਹਨਾਂ ਪਰਿਵਾਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲਾਇਕ ਸਮਝਿਆ ਕਿ ਤੁਹਾਡੇ ਇੱਕ ਇੱਕ ਪੈਸੇ ਨੂੰ, ਦਸਵੰਧ ਨੂੰ ਜਿਹੜਾ ਪਿੰਡ ਤੇ ਲਾ ਰਹੇ ਆ ਰਾਊਕੇ ਕਲਾਂ ਵਿੱਚ, ਤੇ ਜ਼ਿੰਦਗੀ ਦਾ ਸਮਾਂ ਦਿੱਤਾ। ਦੁਨੀਆ ਬਹੁਤ ਕੁਛ ਆ, ਕੋਈ ਕੁਛ ਕਹਿੰਦੇ, ਕੁਛ ਕਹਿੰਦੇ ਆ, ਸਾਨੂੰ ਉਹਨਾਂ ਚੀਜ਼ਾਂ ਤੱਕ ਕੋਈ ਮਤਲਬ ਨਹੀਂ। ਅਸੀਂ ਸੇਵਾ ਕਰ ਰਹੇ ਹਾਂ, ਬਸ ਸੇਵਾ ਕਰ ਰਹੇ ਹਾਂ, ਸਾਡੇ ਮਨ ਨੂੰ ਸਕੂਨ ਆ। ਸੋ ਬਹੁਤ ਤੁਸੀਂ ਸਾਥ ਦੇ ਰਹੇ ਹੋ, ਜਿਨ੍ਹਾਂ ਭਰਾਵਾਂ ਨੇ ਸਾਥ ਦਿੱਤਾ ਤੇ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਜਿਨ੍ਹਾਂ ਨੇ ਨਹੀਂ ਦਿੱਤਾ ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਸ਼ਾਇਦ ਉਹ ਚੀਜ਼ਾਂ ਨੂੰ ਨਹੀਂ ਜਾਣਦੇ ਹੋਣਗੇ ਜੋ ਸਾਡੇ ਮਨਾਂ ਦੇ ਵਿੱਚ ਚੱਲਦੀਆਂ। ਅਸੀਂ ਸਿਰਫ ਆਪਣਾ ਜੀਵਨ ਸਫਲਾ ਕਰਨਾ। ਪ੍ਰਮਾਤਮਾ ਨੇ, ਅਸੀਂ 100 ਸਾਲ ਲੈ ਕੇ ਚੱਲੇ ਹਾਂ ਵੀ ਪ੍ਰਮਾਤਮਾ ਨੇ ਸਾਥੋਂ ਸੇਵਾ ਲੈ ਲਈ। 10-15 ਸਾਲ ਜਿਹੜੀ ਡੇਲੀ ਰਾਊਕੇ ਨਿਊਜ਼ ਰਾਹੀਂ ਸੇਵਾ ਕੀਤੀ ਆ ਪਿੰਡ ਦੀ, ਦਸਵੰਧ ਕੱਢਤਾ ਆਪਣੀ ਜ਼ਿੰਦਗੀ ਦਾ। ਹੁਣ ਕੋਈ ਚੱਕਰ ਨਹੀਂ, ਰੱਬ ਚਾਹੇ 70 ਸਾਲ ਦੇਵੇ, ਚਾਹੇ 100 ਸਾਲ ਦੇਵੇ, ਚਾਹੇ 60 ਦੇਵੇ, ਕੋਈ ਗਿਲਾ ਨਹੀਂ। ਆਪਣੀ ਜ਼ਿੰਦਗੀ ਦਾ ਦਸਵੰਧ ਕੱਢ ਚੁੱਕੇ ਆ। ਸੋ ਦੋਸਤੋ, ਬਾਕੀ ਮਿਲਦੇ ਹਾਂ ਆਪਾਂ। ਥੋੜ੍ਹਾ ਸਮਾਂ ਆਪਾਂ ਸੇਵਾ ਤੋਂ ਵੀ ਵਿਸ਼ਰਾਮ ਲਵਾਂਗੇ। ਥੋੜ੍ਹਾ ਜਿਹਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਥੋੜ੍ਹਾ ਸਮਾਂ ਸੇਵਾ ਤੋਂ ਦੂਰ ਹੋਵਾਂਗੇ। ਸੋ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਬੜਾ ਪਿਆਰ ਦਿੱਤਾ, ਸਤਿਕਾਰ ਦਿੱਤਾ। ਸੋ ਵਧੀਆ ਲੱਗਿਆ ਜੀ। ਹੋਰ ਸੁਣਾਓ ਕਿੱਦਾਂ, ਸਾਰੇ ਠੀਕ ਹੋ ਤੁਸੀਂ? ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਹਾਨੂੰ ਕੁਝ ਗੱਲਾਂ ਚੰਗੀਆਂ ਲੱਗੀਆਂ ਤਾਂ ਸਾਨੂੰ ਮਤਲਬ ਮੈਂ ਧੰਨਵਾਦ ਸ਼ਬਦ ਹੀ ਹੈ ਨਹੀਂ ਮੇਰੇ ਕੋਲੇ ਉਹਨਾਂ ਦੋਸਤਾਂ ਦੇ, ਉਹਨਾਂ ਪਰਿਵਾਰਾਂ ਦੇ ਜਿਨ੍ਹਾਂ ਨੇ ਯਾਰ ਜ਼ਿੰਦਗੀ ਦੇ 10-12 ਸਾਲ ਡੇਲੀ ਰਾਊਕੇ ਨਿਊਜ਼ ਰਾਹੀਂ ਮੇਰੇ ਨਾਲ ਕੱਢਤੇ, ਮੇਰੇ ਨਾਲ ਜੁੜ ਕੇ ਕੱਢਤੇ, ਇੰਨਾ ਵਿਸ਼ਵਾਸ ਪਿਆਰ ਦਿਖਾਇਆ, ਕੋਈ ਪਰਵਾਹ ਹੀ ਨਹੀਂ। ਉਹਨਾਂ ਨੇ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ, ਅਸੀਂ ਇੱਥੋਂ ਸੇਵਾ ਦੀ ਕਮੀ ਨਹੀਂ ਆਉਣ ਦਿੱਤੀ। ਜਿਨ੍ਹਾਂ ਪਰਿਵਾਰਾਂ ਦੇ ਚੁੱਲ੍ਹੇ ਤਪਦੇ ਆ ਤੁਹਾਡੇ ਕਰਕੇ, ਪਰਮਾਤਮਾ ਤੁਹਾਡੀਆਂ ਮਿਹਨਤਾਂ 'ਚ ਬਰਕਤਾਂ ਪਾਵੇ। ਜਿਨ੍ਹਾਂ ਪਰਿਵਾਰਾਂ ਦੀਆਂ ਧੀਆਂ ਡੋਲੀ ਬੈਠ ਕੇ ਆਪਣੇ ਘਰ ਚਲੇ ਗਈਆਂ, ਉਹਨਾਂ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ।
ਤਿੰਨ ਬੱਚੀਆਂ ਆਪਾਂ ਵਿਦੇਸ਼ ਦੀ ਧਰਤੀ ਤੇ ਪਹੁੰਚਦੀਆਂ ਕਰਤੀਆਂ, ਦੋ ਕੈਨੇਡਾ 'ਚ, ਇੱਕ ਇੰਗਲੈਂਡ 'ਚ। ਉਹਨਾਂ ਬੱਚਿਆਂ ਦੀ ਕਰਕੇ ਵੀ ਸਾਨੂੰ ਪੁੰਨ ਮਿਲ ਗਿਆ। ਸੋ ਉਹ ਵੀ ਸਾਡੀ ਜ਼ਿੰਦਗੀ ਵਿੱਚ ਇੱਕ ਮੀਲ ਪੱਥਰ ਬਣ ਗਿਆ। ਸੋ ਬੱਚੀਆਂ ਆਪਦੇ ਘਰੇ ਵਸ ਰਹੀਆਂ, ਸਾਨੂੰ ਉਹਦੀ ਵੀ ਖੁਸ਼ੀ ਆ। ਸੋ ਨਾਂ ਅਸੀਂ ਤਾਂ ਨਹੀਂ ਲੈ ਰਹੇ ਬਾਈ, ਕਿਉਂਕਿ ਅਸੀਂ ਜਨਤਕ ਨਹੀਂ ਕਿਸੇ ਨੂੰ ਕਰਨਾ ਚਾਹੁੰਦੇ, ਸੇਵਾ ਤੱਕ ਮਤਲਬ ਆ ਬਸ, ਠੀਕ ਆ। ਤੇ ਉਹਨਾਂ ਪਰਿਵਾਰਾਂ ਨੂੰ ਪਤਾ ਜਿੰਨਾ ਤੱਕ ਅਸੀਂ ਪਹੁੰਚ ਕੀਤੀ ਆ, ਤੇ ਜਿੰਨੀ ਜੋਗੀਆਂ ਸੇਵਾ ਕਰਦੇ ਰਵਾਂਗੇ ਬਾਈ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਹੋ ਡੇਲੀ ਰਾਊਕੇ ਨਿਊਜ਼ ਨਾਲ ਔਰ ਗਿੱਲ ਰਾਊਕੇ YouTube channel ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ, ਇੰਨੀਆਂ ਕੁ ਹਾਜ਼ਰੀਆਂ ਮਨਜ਼ੂਰ ਕਰਿਓ। ਅੱਜ ਵੈਸੇ ਹੀ ਮਨ ਜਿਹਾ ਕੀਤਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਨੂੰ। ਤੇ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਡੀਆਂ ਮਿਹਨਤਾਂ ਵਿੱਚ ਬਰਕਤਾਂ ਪਾਵੇ, ਤੁਹਾਨੂੰ ਇੰਨੇ ਕੁ ਸਮਰੱਥ ਕਰੇ ਕਿ ਤੁਸੀਂ ਪਿੰਡ ਰਾਊਕੇ ਕਲਾਂ ਦੇ ਲਈ ਹਰ ਵਕਤ ਤਿਆਰ ਰਹੋ, ਚਾਹੇ ਕੋਈ ਤਕਲੀਫ ਦੇ ਵਿੱਚ ਪਰਿਵਾਰ ਉਹਨਾਂ ਦੀ ਮਦਦ ਦੇ ਲਈ, ਚਾਹੇ ਕਿਸੇ ਬੱਚੀ ਦੀ ਪੜ੍ਹਾਈ ਦੇ ਲਈ, ਚਾਹੇ ਵਿਆਹ ਦੇ ਲਈ, ਚਾਹੇ ਗੁਰੂ ਘਰਾਂ ਦੀ ਸੇਵਾ ਦੇ ਲਈ। ਪ੍ਰਮਾਤਮਾ ਤੁਹਾਨੂੰ ਇੰਨੇ ਕੁ ਜੋਗੇ ਕਰੇ, ਤੁਸੀਂ ਝਿਜਕੋ ਨਾ ਸੇਵਾ ਕਰਨ ਲੱਗੇ। ਸੋ ਜਿੰਨੀਆਂ ਸਾਡੇ ਰਾਹੀਂ ਸੇਵਾਵਾਂ ਹੋਈਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਇਸ ਲਾਇਕ ਸਮਝਿਆ ਇਸ ਨਾਚੀਜ਼ ਨੂੰ। ਸੋ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਵੱਲੋਂ ਔਰ ਸਮੁੱਚੀ ਡੇਲੀ ਰਾਊਕੇ ਨਿਊਜ਼ ਵੱਲੋਂ ਬਈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।